ਜਿਹੜੇ ਵੀਰ ਪੋਸਟਾਂ ਪਾਉਂਦੇ ਨੇ ਨਾ ਸਪੋਰਟ ਕਰਨ ਵਾਲੇ ਪਾਉਂਦੇ ਤੇ ਸਪੋਰਟ ਵਿੱਚ ਨੇ ਕਈ ਵਾਰੀ ਫੁਕਰੀ ਮਾਰ ਦਿੰਦੇ ਆ ਇਹ ਤੁਹਾਨੂੰ ਬੇਨਤੀ ਹੈ ਵੀ ਜਦੋਂ ਤੁਸੀਂ ਵਧਾ ਚੜਾ ਕੇ ਗੱਲ ਕਰਦੇ ਆ ਨਾ ਮੈਂ ਕੱਲ ਇੱਕ ਪੋਸਟ ਪੜ੍ਹੀ ਮੈਂ ਹੈਰਾਨ ਹੋ ਗਿਆ ਅਫੇ ਜੀ ਮੰਡੀਆਂ ਦਾ ਸ਼ੈਨਸ਼ਾ ਫੇਰ ਆਉਣ ਲੱਗਿਆ ਲੈ ਦੱਸ ਤੁਸੀਂ ਮੈਨੂੰ ਇੱਕ ਗੱਲ ਜਵਾਬ ਦਿਓ ਵੀ ਜੇ ਉੱਥੇ ਇਸ਼ਤਿਹਾਰ ਤੇ ਲਿਖ ਦਿਓ ਵੀ ਗੁਰੂ ਗ੍ਰੰਥ ਸਾਹਿਬ ਨਹੀਂ ਆਉਣਗੇ ਤੇ ਮੈਂ ਆਉਂਗਾ ਤੇ ਫਿਰ ਦੱਸਿਓ ਸੰਗਤ ਆਉ ਇਹ ਤੇ ਗੁਰੂ ਗ੍ਰੰਥ ਸਾਹਿਬ ਦੇ ਕਰਕੇ ਮੈਨੂੰ ਪੈਂਟ ਸ਼ਰਟ ਪਵਾ ਕੇ ਲੈ ਜੀ ਸਟੇਜ ਤੇ ਬਾਦੀ ਅਗਲੇ ਦਿਨ ਫੇਰ ਨਹੀਂ ਆਉਣਾ ਕੋਈ ਇਹ ਕੌਣ ਆ ਓਏ ਦੱਸ ਦਿਓ ਇਹ ਬਾਣੇ ਦੀ ਵਡਿਆਈ ਕਿ ਨਹੀਂ ਇਹ ਗੁਰੂ ਸਾਹਿਬ ਦੀ ਵਡਿਆਈ ਤੇ ਕੋਈ ਵੀ ਬੰਦਾ ਇਦਾਂ ਦੀਆਂ ਪੋਸਟਾਂ ਐ ਕਰਦਿਆਂਗੇ ਕੀ ਕਰਦਿਆਂਗੇ ਤੁਸੀਂ ਕਦੇ ਫਕਈ ਤੇ ਬੰਦੇ ਮਿਲਣ ਵੀ ਨਹੀਂ ਕਦੇ ਆਏ ਤੇਰੇ ਵੀ ਠੀ ਐ ਚੱਕ ਦਿਆਂਗੇ ਫੱਟੇ ਵੀ ਤੂੰ ਫੱਟੇ ਕਿਹੜੇ ਚੱਕਣੇ ਨੇ ਤੂੰ ਦਿਹਾੜੀ ਕਰਨ ਲੱਗ ਤੈ ਇੱਟਾਂ ਚੁੱਕ ਲੈ ਤੂੰ ਸਾਡੇ ਨਾਲ ਕਿਹੜੇ ਫੱਟੇ ਚੁੱਕਣੇ ਨੇ ਹਾਂ ਬਈ ਸਾਨੂੰ ਤੇ ਲੰਗਰ ਦਾ ਫਿਕਰ ਹੁੰਦਾ ਤੈਨੂੰ ਫੱਟੇ ਚੱਕਣ ਦਾ ਫਿਕਰ ਪਿਆ ਪਿਆ ਮੈਂ ਤੂੰ ਦੱਸ ਨਾ ਤੂੰ ਢੋਲ ਕੀ ਵਜਾਉਣੀ ਨਾ ਤੂੰ ਚਿੰਟਾ ਵਜਾਉਣਾ ਨਾ ਤੂੰ ਟੱਲੀ ਵਜਾਉਣੀ ਨਾ ਤੂੰ ਬਾਜਾ ਵਜਾਉਣਾ ਨਾ ਤੂੰ ਸਾਊਂਡ ਲਾਉਣਾ ਤੂੰ ਘਰੇ ਬੈਠੇ ਫੱਟੇ ਚੱਕੀ ਜਾਂਦਾ ਅਸੀਂ ਫੱਟੇ ਚੱਕਦੇਾਂਗੇ ਲੈ ਦੱਸ ਕਿਹੜੇ ਫੱਟੇ ਚੱਕਣੇ ਨੇ ਬੁਰਾ ਹਾਲ ਹੋਇਆ ਪਏ ਪੰਜਾਬ ਰੁੱੜਦਾ ਜਾਂਦਾ ਜਵਾਨੀ ਨਸ਼ਿਆਂ ਚ ਰੁੱੜ ਚੱਲੀ ਐ ਫੋਨ ਦੇ ਵਿੱਚ ਆ ਦਰਿਆ ਤੇ ਫੋਨ ਦੇ ਵਿੱਚ ਹੀ ਰੁੱੜ ਗਿਆ ਰੁੱੜ ਗਿਆ ਸਭ ਤੋਂ ਵੱਡਾ ਦਰਿਆ ਤੇ ਇਹ ਐ ਥਾ ਗਿਆ ਸਾਨੂੰ ਸਾਰਾ ਕੁਝ ਤੇ ਲੈ ਗਿਆ ਸਾਡਾ ਇਹ ਅਸੀਂ ਕਿਹੜੇ ਫੱਟੇ ਚੱਕਣੇ ਨੇ ਸਾਡੇ ਹੱਥੋਂ ਤੇ ਲੰਘ ਗਿਆ ਹਾਥੀ ਲੰਘ ਗਿਆ ਪੂਛ ਰਹਿ ਗਈ ਜੇ ਖਿੱਚਿਆ ਜਾਂਦਾ ਮਾੜਾ ਮੋਟਾ ਟਰਾਈ ਕਰ ਲਓ ਜੇ ਅੱਜ ਦੀ ਫੁਕਰੀਆਂ ਨਾ ਮਾਰੋ ਇਹ ਸੌਖਾ ਨਹੀਂ ਹੈ ਅਮਰਤ ਛਕਾਉਣਾ ਜਿਹੜਾ ਅੱਜ ਕੱਲ ਤੇ ਪੈਰੀ ਹੱਥ ਤਰਲੇ ਕਰਨ ਵਾਲੀ ਗੱਲ ਹੈ 15 ਸਾਲ ਪਹਿਲਾਂ ਕਹਿੰਦਾ ਸੀ ਅਮਰ ਸ਼ੱਕ ਸਿੰਘ ਸਾਜਾ ਹਜ਼ਾਰਾਂ ਤਿਆਰ ਹੁੰਦੇ ਸੀ ਅੱਜ ਦੇ ਸਮੇਂ ਦੇ ਵਿੱਚ ਲੋਕ ਕਹਿੰਦੇ ਨੇ ਪੈਰੀ ਹੱਥ ਲਾਓ ਮੱਥਾ ਟੇਕੋ ਫੇਰ ਮੈਂ ਸੋਚਦਾ ਅੱਜ ਅੱਜ ਕੌਣ ਮੈਂ ਤੁਹਾਨੂੰ ਦੱਸਿਆ ਸੀ ਵੀ ਇੱਥੇ ਗਰੰਥੀ ਸਿੰਘ ਆਇਆ ਮੈਂ ਕਿਹਾ ਅਮਰਤਵਾਸ ਤੇ ਪ੍ਰੇਰਿਆ ਕਰੋ ਕਹਿੰਦੇ ਕਿਹੜਾ ਇਹਨਾਂ ਦੇ ਤਰਲੇ ਕਰੀ ਜਾਏ ਕਹਿੰਦਾ ਤਰਲੇ ਹੀ ਕਰਾਈ ਜਾਂਦੇ ਨੇ ਵੀ ਤਰਲੇ ਹੀ ਕਰੀਏ ਕਿਹੜਾ ਕਰੇ ਤੇ ਸੱਚੀ ਗੱਲ ਐ ਇਹ ਤਰਲੇ ਕਰਨ ਵਾਲਾ ਕੰਮ ਐ ਵੀ ਅਮਰ ਸ਼ਕਲਾ ਯਾਰ ਸਿੰਘ ਸਜ ਜਾ ਤੇ ਮੈਨੂੰ ਇਹ ਦੱਸੋ ਤੂੰ ਸਿੰਘ ਸਜੇਗਾ ਦਾੜੀ ਰੱਖੇਗਾ ਪੱਗ ਸੋਹਣੀ ਬਣੇਗਾ ਸੋਹਣਾ ਲੱਗੇਗਾ ਤੇ ਤੂੰ ਲੱਗੇਗਾ ਸਾਡਾ ਕੀ ਜਾਣਾ ਸਾਨੂੰ ਕੀ ਮਿਲਣਾ ਅੱਛਾ ਪੈਸੇ ਬਚਣਗੇ ਨਸ਼ਾ ਛੱਡੇਗਾ ਖਰਚਾ ਪੈਸੇ ਬਚਣਗੇ ਤੇਰੇ ਬਚਣਗੇ ਸਾਨੂੰ ਕੀ ਮਿਲਣਾ ਅੱਗੇ ਦੱਸੋ ਸਿਹਤ ਬਚੇਗੀ ਲੀਵਰ ਬਚੇਗਾ ਤੇਰਾ ਬਚੇਗਾ ਸਾਨੂੰ ਕੀ ਮਿਲਣਾ ਉਹਦੇ ਚ ਘਰ ਵਾਲੀ ਖੁਸ਼ ਹੋਏਗੀ ਬੱਚੇ ਖੁਸ਼ ਹੋਣਗੇ ਪਿਓ ਨੇ ਸ਼ਰਾਬ ਛੱਡਤੀ ਟੱਬਰ ਤੇਰੇ ਨਾਲ ਜੁੜੇਗਾ ਸਾਨੂੰ ਕੀ ਮਿਲੇਗਾ ਭਾਈ ਕਿੱਦਾਂ ਫਾਇਦਾ ਹੋਣਾ ਤੇ ਨਵੇਂ ਬੱਚੇ ਜਿੰਨੇ ਜਵਾਨ ਹੋ ਰਹੇ ਐ ਇਸ ਵੇਲੇ 2.5 ਕਰੋੜ ਸੇ ਖਾਂ ਤੇ 40 50 ਲੱਖ ਬੱਚਾ ਜਿਹੜਾ 12 ਤੋਂ ਲੈ ਕੇ 18 ਸਾਲ ਦੀ ਉਮਰ ਦਾ ਹੈ 50 ਲੱਖ ਤੇ ਯਤਨ ਕਰੋ ਕਿਸੇ ਦੀ ਸਲੇਟ ਦੇ ਉੱਤੇ ਮਨ ਦੇ ਉੱਤੇ ਧੰਗੁਰੂ ਗੋਬਿੰਦ ਸਿੰਘ ਲਿਖ ਦਈਏ ਕਿਸੇ ਦੇ ਮਨ ਉੱਤੇ ਗੁਰੂ ਗ੍ਰੰਥ ਸਾਹਿਬ ਲਿਖ ਦਈਏ ਯਤਨ करिए ਤਾਂ ਕਰਕੇ ਭਰਾਵੋ ਕਦੇ ਫੁਕਰੀ ਨਾ ਮਾਰੋ ਬਚਾਣ ਵਾਸਤੇ ਕਲ ਕਮਰ ਕਸਾ ਕਰੋ ਨਾਲ ਸਾਥ ਇਹ ਦਿਓ ਵੀ ਮੈਂ ਅੰਮ੍ਰਿਤਾਲਾ ਤਿਆਰ ਕਰੂੰ ਬੰਦਾ ਮੈਂ ਮਹੀਨੇ ਚ 2-4 ਨੂੰ 13 ਦਾ ਮੈਂ ਆਪ ਮਨ ਬਣਾਵਾਂਗਾ ਇਹ ਸਾਥ ਦੇ ਵੀ ਆਓ ਆਪਾਂ ਇੱਕ ਲਹਿਰ ਚਲਾਈਏ ਕੋਸ਼ਿਸ਼ ਕਰੀਏ ਯਤਨ ਕਰੀਏ ਤਾਂ ਕਰਕੇ ਮੈਂ ਆਪ ਸਾਰਿਆਂ ਨੂੰ ਬੇਨਤੀ ਕਰਦਾ ਵੀ ਪਹਿਲਾਂ ਤੇ ਆਪ ਛਕੋ ਤੇ ਬਾਕੀ ਦੂਜਿਆਂ ਨੂੰ ਛਕਾਓ ਤੇ ਇੱਕੋ ਹੀ ਗੱਲ ਜੇ ਤੁਹਾਡਾ ਜੀ ਕਰਦਾ ਪੋਸਟ ਲਿਖਣ ਦਾ ਤੇ ਲਿਖ ਦਿਓ ਵੀ 15 16 17 ਦੇ ਦੀਵਾਨ ਨੇ ਸੱਚੇ ਪਾਤਸ਼ਾਹ ਜੀ ਆਉਣਗੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਏਗਾ ਗੁਰੂ ਕੇ ਲੰਗਰ ਪੰਡਾਰੇ ਵਰਤਣਗੇ ਅੰਮ੍ਰਿਤ ਸੰਚਾਰ ਹੋਏਗਾ ਸਿੱਖੀ ਦੀ ਗੱਲ ਕਰਾਂਗੇ ਆਹ ਰਲ ਕੇ ਬੈਠੀ ਭੈਣ ਭਰਾ ਸਾਰੇ ਗੁਰੂ ਦਾ ਜਸ ਗਾਈਏ ਇਹ ਪਾਪੋਸਟ ਆਓ ਸਾਰੇ ਭੈਣ ਭਰਾ ਇਕੱਠੇ ਹੋ ਕੇ ਬੈਠੀ ਕਿਸੇ ਦੀ ਜ਼ਿੰਦਗੀ ਬਣੇ ਕਿਸੇ ਦੇ ਘਰੋਂ ਨਸ਼ਾ ਨਿਕਲੇ ਅਮਰਤ ਗਰੁੱਪ ਦੇ ਵਿੱਚ ਹੀ ਸ਼ੱਕ ਮੈਂ ਅੱਜ ਦਿਨੇ ਬੋਲਦਾ ਸੀ ਨਾ ਅੰਦਰ ਗੱਲ ਕਰਦਾ ਸੀ ਕਿ ਗਰੁੱਪ ਦੇ ਵਿੱਚ 10 ਬੰਦੇ ਜਦੋਂ 50 ਬੰਦੇ 100 ਬੰਦਾ ਅਮਰ ਸ਼ੱਕਦਾ ਕੀ ਪਤਾ ਉਹਨਾਂ ਸੋਚ ਕਿਹੜਾ ਇੱਕ ਬੰਦਾ ਹੈ ਜਿੰਨੇ ਹਜ਼ਾਰਾਂ ਨੂੰ ਜੋੜ ਦੇਣਾ ਉਹ ਜਿੱਦਣ ਕਿਥੇ ਭਗਤ ਪੂਰਨ ਸਿੰਘ ਨੇ ਕਿਸੇ ਗਰੁੱਪ 'ਚ ਹੀ ਅਮਰਤ ਸ਼ੱਕਿਆ ਹੋਣਾ ਭਗਤ ਪੂਰਨ ਸਿੰਘ ਨੇ ਕਿਸੇ ਗਰੁੱਪ 'ਚ ਹੀ ਸ਼ੱਕਿਆ ਹੋਣਾ ਆ ਬਾਬਾ ਅਤਰ ਸਿੰਘ ਮਸਤਵਾਨੇ ਵਾਲਿਆਂ ਨੇ ਲੱਖਾਂ ਬੰਦੇ ਨੂੰ ਅਮਰ ਛਕਾਇਆ ਕਿਸੇ ਗਰੁੱਪ 'ਚ ਹੀ ਛਕਿਆ ਹੋਣਾ ਜਿੱਦਣ ਅਸੀਂ ਗਏ ਸੀ ਮੇਰੀ ਮਾਤਾ ਨੇ ਤੇ ਮੈਂ ਇੱਕ ਦਿਨ ਛਕਿਆ ਰਾੜਾ ਸਾਹਿਬ ਅੱਜ ਤੋਂ 30 31 ਸਾਲ ਪਹਿਲਾਂ 94 ਚ ਅਮਰ ਛਕਿਆ ਮੈਂ 31 ਸਾਲ ਪਹਿਲਾਂ ਅਮਰ ਛਕਿਆ 300 ਬੰਦੇ ਨੇ ਅਮਰ ਛਕਿਆ ਸੀ ਅਸੀਂ ਵੀ ਇੱਕ ਗਰੁੱਪ 'ਚ ਛਕਿਆ ਸੀ ਤੇ ਉਸ ਗਰੁੱਪ ਵਿੱਚ ਪਤਾ ਸੀ ਵੀ ਅਸੀਂ ਕੋਸ਼ਿਸ਼ ਕਰਾਂਗੇ ਤੇ ਲੱਖਾਂ ਬੰਦੇ ਅਮਰ ਛਕ ਲੈਣਗੇ ਉਹਨਾਂ ਵਿੱਚ ਹੀ ਇੱਕ ਖੜਾ ਸੀ ਨਾ ਮੈਂ ਵੀ ਅਮਰ ਛਗਣ ਵਾਸਤੇ ਤੇ ਇਦਾਂ ਕੀ ਪਤਾ ਲੱਗਦਾ ਜਦੋਂ ਆਪਾਂ ਗਰੁੱਪ ਵਿੱਚ ਛਕਦਾ ਬੰਦਾ ਤੇ ਕਿਹੜਾ ਕੋਈ ਇੱਕ ਬੰਦਾ ਉੱਠ ਪੇ ਕੀ ਪਤਾ ਕਿੰਨਿਆਂ ਨੂੰ ਜੋੜ ਦਵੇ ਕੀ ਪਤਾ ਕਿਹੜਾ ਲਹਿਰ ਚਲਾ ਦਵੇ ਸਮੇਂ-ਸਮੇਂ ਲਹਿਰਾਂ ਚੱਲਦੀਆਂ ਹੀ ਹੁੰਦੀਆਂ ਕਿਸੇ ਨਾ ਕਿਸੇ ਦੇ ਕਿਸੇ ਨਾ ਕਿਸੇ ਦਾ ਅਸਰ ਹੋ ਜਾਂਦਾ ਉਹ ਅੰਦਰ ਸੈੱਲ ਮੈਂਬਰੀ ਬਣੀ ਹੁੰਦੀ ਹੈ ਨਾ ਆ ਮੈਂ ਧਾਰਨਾ ਕਹਉਂਨਾ ਕਈਆਂ ਦੇ ਪੁਰਾਣੀ ਸੈੱਲ ਮੈਮਰੀ ਚੱਕ ਲੈਂਦਾ ਦਿਮਾਗ ਇੱਕਦਮ ਉਹ ਯਾਦ ਆ ਜਾਂਦਾ ਕਿਉਂਕਿ ਨਿੱਕੇ ਨਿੱਕੇ ਸੁਣਦੇ ਸੀ ਅੱਗੇ ਬੈਂਦੇ ਸੀ ਦੀਵਾਨ ਸੁਣਦੇ ਸੀ ਉਹ ਸੈੱਲ ਮੈਮਰੀ ਆ ਜਾਂਦੀ ਪਿਆਰ ਅੰਦਰੋਂ ਜਾਗ ਪੈਂਦਾ ਪਿਆਰ ਦਾ ਬੂਟਾ ਫੇਰ ਹਰਾ ਹੋ ਜਾਂਦਾ ਪਾਣੀ ਮਿਲ ਗਿਆ ਫੇਰ ਹਰਾ ਹੋ ਗਿਆ ਨਾ ਪਾਣੀ ਮਿਲਿਆ ਸੋਕਾ ਲੱਗ ਗਿਆ ਜੇ ਆਪਾਂ ਮੰਡੀਆਂ ਚ ਦਵਾਨ ਲਾਉਣ ਦਾ ਮਤਲਬ ਹੈ ਪਾਣੀ ਦੁਆਰਾ ਲਾਉਣ ਦੀ ਕੋਸ਼ਿਸ਼ ਕਰੀਏ ਜਿੰਨੇ ਸੁੱਕੇ ਸੁੱਕੇ ਬੂਟੇ ਹਰੇ ਹੋ ਜਾਣ ਤੇ ਨਵੇਂਆਂ ਨੂੰ ਵੀ ਪਾਣੀ ਦਈਏ ਵੀ ਫੇਰ ਚੱਲ ਪੈਣਾ ਖੜੇ ਖੜੇ ਜਿਹੜੇ ਆ ਤੁਰ ਪੈਣ ਤੁਰ ਪੈਣ ਹੌਲੀ ਹੌਲੀ ਮਾਨੇ ਇੱਧਰ ਨੂੰ ਲੱਗ ਜਾ ਸੱਚੇ ਪਾਤਸ਼ਾਹ ਸਾਡੇ ਤੇ ਕਿਰਪਾ ਕਰੋ ਅਸੀਂ ਇੱਧਰ ਨੂੰ ਲੱਗੀਏ ਸਾਡਾ ਮਾਨੇ ਇੱਧਰ ਨੂੰ ਲੱਗੇ ਸੋ ਆਪਾਂ ਸਾਰੇ ਕੋਸ਼ਿਸ਼ ਕਰੀਏ ਕਿਸੇ ਦੀ ਪਰਵਾਹ ਨਾ ਕਰੋ ਕਦੇ ਵੱਡੀਆਂ ਗੱਲਾਂ ਨਾ ਕਰੋ ਆਪਣੇ ਆਪ ਨੂੰ ਨੀਵੇਂ ਰੱਖ ਕੇ ਸੱਚੇ ਪਾਤਸ਼ਾਹ ਮਾਣ ਕੇ ਇਸ ਗੱਲ ਦਾ ਮਾਣ ਨਾ ਕੀਤਾ ਸ਼ਰਨ ਪ੍ਰੀਤੈ ਕਰੈ ਸੋ ਭਲਾ ਮਨਾਈਐ ਨੀਵੇਂ ਬਣ ਕੇ ਰਹੀਏ